ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਤੋਂ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ ਰਸੂਲਪੁਰ ਨਹਿਰਾਂ, ਠੀਕ ਆ ਜੀ। ਸੇਰੋਂ ਤੋਂ ਵੀ ਤਕਰੀਬਨ ਕੋਈ ਦੂਰੀ ਆ 2 2.5 3 ਕਿਲੋਮੀਟਰ ਦੀ ਸਾਰੀ ਦੂਰੀ ਆ। ਤੇ ਵੀਰ ਨਿਸ਼ਾਨ ਸਿੰਘ ਦੇ ਕੋਲੇ ਆਏ ਆ ਦੋਸਤੋ। ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ, ਸੇਲ ਪਰਚੇਜ ਦਾ ਕੰਮ ਆ ਦੋਸਤੋ। ਖਾਸ ਤੌਰ ਤੇ ਮੱਝਾਂ ਝੋਟੀਆਂ ਤਿੰਨ ਤੁਹਾਨੂੰ ਦਿਖਾਉਣੀਆਂ ਦੋਸਤੋ, ਬਿਲਕੁਲ ਸੋਏ ਸਵਾਏ ਨਗ ਨੇ। ਜਿੰਨੇ ਵੀ ਪਸ਼ੂ ਦਿਖਾਉਣੇ ਆ ਸਾਰੇ ਬਿਲਕੁਲ ਦੁੱਧ ਤੇ ਚੱਲਣ ਡਏ ਆ। ਤਸੱਲੀ ਕੋਈ ਵੀਰ ਦੋ ਡੰਗ ਚੋਕੇ ਤੇ ਤਿੰਨ ਟਾਈਮ ਚੋਕੇ ਤਸੱਲੀ ਕਰ ਸਕਦਾ। 26 ਅਕਤੂਬਰ ਨੂੰ ਅੱਜ ਇਹ ਆਪਾਂ ਕਵਰੇਜ ਕਰਦੇ ਹਾਂ ਦੋਸਤੋ। ਸਮਾਂ ਤੁਸੀਂ ਨੋਟ ਕਰੋ, ਸ਼ਾਮ ਦੇ ਬਿਲਕੁਲ 5:30 6 ਵਜੇ ਦਾ ਜਿਹੜਾ ਬਿਲਕੁਲ ਸਮਾਂ ਹੈਗਾ। ਸੋ ਪਸ਼ੂ ਚੰਗੇ ਆ ਦੋਸਤੋ, ਬਾਕੀ ਕੋਈ ਵੀਰ ਆਪਦੀ ਨਿਰਖ ਪਰਖ ਕਰੇ, ਤਸੱਲੀ ਕਰੇ, ਠੀਕ ਆ ਜੀ। ਦੋ ਡੰਗ ਚੋਵੋ, ਤਿੰਨ ਟਾਈਮ ਚੋਵੋ, ਜਿੰਨਾ ਦੁੱਧ ਦੱਸਿਆ ਜਾਊਗਾ ਉਹਨੂੰ ਵੈਰੀਫਾਈ ਕਰਨਾ, ਨਿਰਖ ਪਰਖ ਕਰਨੀ ਹਰ ਇੱਕ ਭੈਣ ਭਰਾ ਦਾ, ਹਰ ਇੱਕ ਵੀਰ ਦਾ ਆਪੋ ਆਪਣਾ ਥੋੜਾ ਤੁਹਾਡਾ ਫਰਜ਼ ਬਣਦਾ, ਹੱਕ ਬਣਦਾ। ਉਹ ਕ੍ਰਾਈਟੇਰੀਆ ਜਿਹੜਾ ਹੈਗਾ ਤੁਸੀਂ ਜ਼ਰੂਰ ਪੂਰਾ ਕਰ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ ਨਿਸ਼ਾਨ ਵੀਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਨਿਸ਼ਾਨ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ, ਠੀਕ ਠਾਕ ਜੀ।
ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ,
ਰਾਜ ਸੰਧੂ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਵੀਰ ਜੀ, ਸਾਰੇ ਜਾਣੇ ਵੀਰ ਭਰਾ।
ਮਿਹਰਬਾਨੀ।
ਹਾਂਜੀ
ਨਿਸ਼ਾਨ ਵੀਰੇ, ਪਿਛਲੀ ਵੀਡੀਓ ਆਪਾਂ ਨੂੰ 5-7 ਦਿਨ ਹੋ ਗਏ ਪਾਈ ਨੂੰ, ਤੇ ਪਸ਼ੂ ਕਿੰਨੇ ਕੁ ਵਿਕ ਗਏ ਆ ਤੇ ਕਿੰਨੇ ਕੁ ਆਪਣੇ ਕੋਲ ਹੈਗੇ ਹਜੇ ਪਸ਼ੂ?
ਹਾਂਜੀ ਹਾਂਜੀ, ਪਾਈ ਸੀ ਭਾਜੀ। ਤਿੰਨ ਪਸ਼ੂ ਹੈਗੇ ਆ ਮਤਲਬ, ਤੇ ਦੋ ਨਵੇਂ ਆਏ ਆ, ਤੇ ਮੁੰਡਾ ਯਾਰ ਦੋਸਤੋ ਉਹਦੇ ਡੈਡੀ ਨੂੰ ਅਟੈਕ ਹੋ ਗਿਆ ਭਾਜੀ, ਉਧਰ ਥੋੜਾ ਜਿਹਾ ਜਾਣਾ ਪਿਆ ਸੀ, ਤਾਂ ਕਰਕੇ ਫਿਰ ਆਪ ਵੀ ਆਉਣੀ ਜਾਣੀ ਵਾਵਾ ਸੀ।
ਹਾਂ,
ਤੇ ਫਿਰ ਫੋਨ ਫਾਨ ਤੇ ਵੀਰਾਂ ਭਰਾਵਾਂ ਦੇ ਵਾਧੂ ਆਏ, ਪਰ ਟਾਈਮ ਨਹੀਂ ਲੱਗਾ ਫੋਨ ਫਾਨ ਗੱਲ ਕਰਨ ਦਾ।
ਠੀਕ ਆ ਜੀ।
ਹਾਂਜੀ ਹਾਂਜੀ, ਐਮਰਜੈਂਸੀ ਭਾਜੀ।
ਕੋਈ ਐਮਰਜੈਂਸੀ ਚਲੋ ਪੈ ਜਾਂਦੀ ਆ ਕਈ ਵਾਰ। ਠੀਕ ਆ। ਤੇ ਨਿਸ਼ਾਨ, ਅੱਜ ਮੱਝਾਂ ਝੋਟੀਆਂ ਜਿਹੜੀਆਂ ਆਪਾਂ ਤਿੰਨ ਦਿਖਾ ਦਾਂਗੇ ਤੇ ਦੋ ਵੈੜਾਂ ਨੇ, ਸਾਰੇ ਪਸ਼ੂ ਸੂਏ ਨੇ।
ਹਾਂਜੀ ਹਾਂਜੀ ਹਾਂਜੀ, ਸਾਰੇ ਸੂਏ ਸਵਾਏ ਭਾਜੀ।
ਚਲੋ ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਪੰਜਾਂ ਨਗਾਂ ਦੀ ਆਪਾਂ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਪਹਿਲੇ ਨੰਬਰ ਤੋਂ ਇਸ ਮੈਂ ਤੋਂ ਆਪਾਂ ਸਟਾਰਟ ਕਰ ਲਾਂਗੇ। ਨੀਲੀ ਦਾ ਬਿਲਕੁਲ ਪਾਖਾ ਦੋਸਤੋ, ਚਾਹੇ ਕੋਈ ਵੀਰ ਗ੍ਰੇਡਡ ਇਹਨੂੰ ਸਮਝ ਲੈ, ਠੀਕ ਆ। ਤੇ ਮਾਰਕਿੰਗ ਚਾਰੇ ਪੈਰ ਧੋਤੇ ਆ, ਮੱਥਾ ਬੱਲ ਬੱਗੀ ਨਾਸ, ਬਾਕੀ ਫੇਸ ਕੁਆਲਿਟੀ ਠੀਕ ਆ।
ਹਾਂਜੀ, ਨੀਲੀ ਰਾਵੀ ਚ ਆਉਂਦੀ ਭਾਜੀ ਪੂਰੀ।
ਨੀਲੀ ਰਾਵੀ ਦੇ ਵਿੱਚ
ਹਾਂਜੀ, ਅੱਖਾਂ ਛੱਡ ਕੇ ਬਾਕੀ ਸਾਰੇ ਸਪੋਰਟ ਹੈਗੇ ਇਹਦੇ ਭਾਜੀ ਨੀਲੀ ਰਾਵੀ ਦੇ।
ਠੀਕ ਆ, ਅੱਖਾਂ ਦੇ ਵਿੱਚ ਵੀ ਥੋੜੀ ਥੋੜੀ ਜਿਹੜੀ ਆ ਮਾਰਕਿੰਗ ਜੀ ਹੈਗੀ ਆ, ਠੀਕ।
ਹਾਂਜੀ, ਮਾੜੇ ਮਾੜੇ ਹੈਗੇ ਆ, ਮਾਰਕਿੰਗ ਹੈਗੀ ਆ।
ਅੱਛਾ ਨਿਸ਼ਾਨ, ਚਲੋ ਮੱਝ ਵੀਰੇ ਚੰਗੀ ਆ, ਕੀ ਇਹਦਾ ਮਿਲਕ ਰਿਕਾਰਡ ਕੀ ਹੁਣ?
ਵੀਰ ਜੀ ਉਹਦਾ 9 ਕਿਲੋ ਬੋਲਾ ਆ, ਤੋਂ 6-7 ਦਿਨ ਪਹਿਲਾਂ ਵੀਡੀਓ ਪਾਈ ਸੀ, ਹੁਣ 12 ਕਿਲੋ ਤੋਂ ਦੁੱਧ ਨੈਟ ਪੱਕਾ ਬਾਹਰ ਹੋਊਗਾ, ਤੇ ਆਪਾਂ 12 ਕਿਲੋ ਦੀ ਫੁੱਲ ਗਾਰੰਟੀ ਦੇਵਾਂ।
ਹਾਂਜੀ,
ਵੀਰ ਮੇਰਾ ਕੋਈ ਵੀ ਆਨਲਾਈਨ ਵੀ ਮੰਗਾ ਸਕਦਾ ਵਾ।
9 ਕਿਲੋ ਤੇ ਬੋਲਾ 8-9 ਸੀ ਉਦੋਂ ਉਹਦੇ।
ਹਾਂਜੀ ਹਾਂਜੀ, 8 9 ਕਿਲੋ ਸੀ ਉਦਣ ਪੱਕਾ, ਤੇ ਹੁਣ ਹਾਂਜੀ ਹਾਂਜੀ, ਖੁਦ ਚਵਾਈ ਕੀਤੀ ਸੀ, ਤੁਹਾਨੂੰ ਪਤਾ ਹੀ ਆ।
ਇਹ ਉਹੀ ਹੈ ਜਿਹਦੀ ਚਲੋ ਆਪਾਂ ਖੁਦ ਵੀ ਚਵਾਈ ਕੀਤੀ ਸੀ ਨਾ ਉੱਥੇ, ਠੀਕ ਆ। ਚਵਾਈ ਬਹੁਤ ਇੱਕ ਨੰਬਰ ਸੀ ਦੋਸਤੋ। ਪਿਛਲੀ ਵੀ ਵੀਡੀਓ ਦੇ ਵਿੱਚ ਇਹ ਆਪਾਂ ਤੁਹਾਨੂੰ ਮੱਝ ਦਿਖਾਈ ਸੀਗੀ, ਬੌਲੇ ਤੇ ਸੀ ਉਦੋਂ, ਹੁਣ ਦੁੱਧ ਤੇ ਆ 12 ਕਿਲੋ ਹਾਜ਼ਰ, ਜਿਹੜਾ ਬਿਲਕੁਲ ਦੁੱਧ ਆ ਇਹਦੇ ਥੱਲੇ 12 ਕਿਲੋ, ਜਿਹੜਾ ਤੁਸੀਂ ਚੋ ਲੈਣਾ ਆਣ ਕੇ ਤਸੱਲੀ ਕਰ ਲੈਣੀ ਆ।
ਬਾਕੀ
ਹਾਂਜੀ ਨਿਸ਼ਾਨ।
ਵੀਰ ਜੀ ਕਮੈਂਟ ਵੀਰ ਇੱਕ ਦੋ ਜਣਿਆਂ ਨੇ ਨਾਮ ਮਾਰੇ ਸੀ ਆਪਾਂ ਨੂੰ, ਪਰ ਜਿੰਨਾ ਦੁੱਧ ਹੋਇਆ ਭਾਜੀ ਓਨਾ ਹੀ ਦੱਸਣਾ।
ਹਾਂ ਹਾਂ
9-9 ਕਿਲੋ ਸੀ ਪਿਛਲੀ ਵਾਰ ਤੇ 9-9 ਕਿਲੋ ਦੱਸਣਾ। ਹੁਣ ਤੁਹਾਨੂੰ ਪਤਾ ਆਪਾਂ ਝੂਠ ਤੇ ਮਾਰ ਦੇਣੀ ਆ, ਜੇ ਝੂਠ ਮਾਰੀਏ ਤੇ ਤੁਹਾਨੂੰ ਪਤਾ ਆਪਣਾ ਗਾਹਕ ਖਰਾਬ ਹੁੰਦਾ ਵਾ।
ਹਾਂ ਬਿਲਕੁਲ।
ਹਾਂਜੀ, ਹੁਣ ਜਿੰਨਾ ਦੁੱਧ ਆਪਾਂ ਓਨਾ ਹੀ ਦੱਸਣਾ ਵਾ।
ਮਤਲਬ ਉਦਣ ਕਿਸਮਤ ਵੱਲੋਂ ਹੀ ਸਾਰੀਆਂ ਥੱਲੇ 9-9 ਕਿਲੋ ਸੀ ਹਨਾ, ਇਹਦੇ ਥੱਲੇ 9 ਕਿਲੋ ਬੌਲਾ, ਗਾਵਾਂ ਥੱਲੇ ਵੀ 9-9 ਕਿਲੋ।
ਸਾਰੀਆਂ ਥੱਲੇ 9-9 ਕਿਲੋ ਸੀ ਭਾਜੀ ਉਦਣ। ਹਾਂਜੀ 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 ਹਾਂਜੀ, ਇਹ ਕਰਕੇ ਗੱਲ ਫਿਰ ਸੇਮ ਜੀ ਹੋ ਗਈ ਸਾਰੀ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ, ਕੋਈ ਗੱਲ, ਜੋ ਥੱਲੇ ਗਾ ਉਹ ਦੱਸਣਾ ਨਾ।
ਹਾਂਜੀ ਹਾਂਜੀ ਹਾਂਜੀ, ਉਹ ਦੱਸਣਾ ਤੇ ਆਪਾਂ ਚਵਾਵਣਾ ਵੀ ਉਹ ਆ, ਵੱਧ ਨਿਕਲੂ ਘੱਟ ਨਹੀਂ ਭਾਜੀ ਆਪਣਾ ਦੁੱਧ ਨਿਕਲਦਾ।
ਠੀਕ ਆ, ਲੈ ਵੀ ਨਿਸ਼ਾਨ ਇਹਨੂੰ ਖੋਲ ਲਾ ਵੀਰ। ਬਿਲਕੁਲ ਦੋਸਤੋ ਇਸ ਮੱਝ ਨੂੰ ਖੋਲ ਕੇ ਤਸੱਲੀ ਨਾਲ ਦਿਖਾ ਦੇਣਾ। ਸੂਆ ਦੂਜਾ ਕਿ ਤੀਜਾ ਸੀ?
ਤੀਜਾ ਭਾਜੀ
ਤੀਜਾ ਸੂਆ ਦੋਸਤੋ। ਵੈਸੇ ਕਹਿਣ ਨੂੰ ਦੂਜੇ ਵੀ ਚੱਲਦੀ ਆ, ਪਰ ਜੋ ਰਿਐਲਿਟੀ ਆ, ਜੋ ਓਰੀਜਨਲ ਆ, ਉਹ ਗੱਲ ਹੋਊਗੀ, ਠੀਕ ਆ। ਦੂਜਾ ਸੂਆ, ਮਗਰ ਇਹਦੇ ਬੱਚਾ ਕੀ ਸੀ ਨਿਸ਼ਾਨ?
ਕੱਟਾ ਇਹਦੇ ਭਾਜੀ।
ਕੱਟਾ ਇਹਦੇ ਮਗਰ ਜਿਹੜਾ ਬੱਚਾ ਦੋਸਤੋ ਮੇਲ ਕਾਫ ਕੱਟਾ ਸੀਗਾ, ਠੀਕ ਆ। ਹੁਣ ਬਿਲਕੁਲ 12 ਕਿਲੋ ਤੇ ਚੱਲਣ ਡਈ ਆ, ਕੋਈ ਬਹਾਨੇ ਦੇ ਵਿੱਚ ਕੋਈ ਵਿੰਗ ਸਿੰਘ ਨਹੀਂਗਾ, ਕੋਈ ਬਾਈ ਕੋਈ ਸਾਈਡ ਦਾ ਰੌਲਾ ਨਹੀਂਗਾ, ਇੱਕ ਸਾਰ ਬਿਲਕੁਲ ਪੱਧਰ ਲੇਵਾ। ਸੋ ਚੰਗਾ ਪਸ਼ੂ ਦੋਸਤੋ ਜਿੱਥੋਂ ਵੀ ਤੁਹਾਨੂੰ ਮਿਲਦਾ ਜ਼ਰੂਰ ਖਰੀਦਿਆ ਕਰੋ। ਮੇਰਾ ਇਹੋ ਕਹਿਣ ਦਾ ਮਤਲਬ ਆ, ਤਸੱਲੀ ਨਰਕ ਪਰਖ ਹਰ ਕਬੀਰ ਨੇ ਕਰਨੀ ਆਪੋ ਆਪਣੀ, ਜਿੰਨੀ ਵੀ ਕਿਸੇ ਨੂੰ ਸੋਚ ਸਮਝ ਆ। ਤੇ ਬਾਕੀ ਥਣ ਭਾਂਡਾ ਕਾਫੀ ਸੋਹਣਾ, ਤੇ ਮੈਲਿਓ ਮੈਨੂੰ ਲੱਗਦਾ ਵੀ ਤੁਰੀ ਹੈ ਨਾ।
ਹਜੇ ਮੈਲੇ ਤੁਰੀ ਹੈ ਭਾਜੀ, ਬੱਚਾ ਵੀ ਬੱਚੇ ਦੇ ਨਾਲ ਵੀ ਹਜੇ ਨਾੜੂ ਨਾਲ ਹੀ ਆ ਬੱਚੇ ਦੇ।
ਠੀਕ ਆ ਜੀ, ਆ ਲੈ ਵੀ ਮੈਲਿਓ ਬਿਲਕੁਲ, ਮੈਲਾ ਵੀ ਜਿਹੜਾ ਮੈਲਾ ਵੀ ਨਾਲ ਲੱਗਾ ਹੈ ਨਾ,
ਉਹਦਾ ਕਈਆਂ ਦੇ ਤੇ ਜਲਦੀ ਨਾੜੂ ਲੱਥ ਜਾਂਦੇ ਆਪਣੇ, ਪਰ ਇਹ ਕੱਟੇ ਦੇ ਨਾੜੂ ਨਹੀਂ ਨਾਲ ਲੱਥਾ। M29 ਦਾ ਕੱਟਾ ਇਹਦੇ ਮਗਰ।
ਠੀਕ ਆ ਜੀ। ਮੈਲਿਓ ਜਿਹੜੀ ਅਜੇ ਮੈਨੂੰ ਲੱਗਦਾ ਵੀ ਸਾਰੇ 7 ਕੁ ਦਿਨ ਤੇ ਕੋਈ 8-9 ਦਿਨ ਦਾ ਸਮਾਂ ਹੋਇਆ,
ਹਾਂ, 9-10 ਦਿਨ ਹੋ ਗਏ ਭਾਜੀ ਸੂਈ ਨੂੰ।
ਠੀਕ ਆ ਜੀ।
ਹਾਂਜੀ,
ਸੋ ਮੈਲਾ ਮੂਲਾ ਮਾਰਨ ਲੱਗ ਪਈ ਆ ਦੋਸਤੋ। ਬਾਕੀ ਦੁੱਧੋਂ ਪੂਰਾ ਹੋਰ ਵੀ ਦਾ ਹੁਣ 12 ਕਿਲੋ ਹਾਜ਼ਰ।
ਅਜੇ ਦੁੱਧ ਹੋਰ ਤੁਰੂਗੀ ਭਾਜੀ। ਹਾਂ, 12 ਕਿਲੋ ਪੱਕਾ ਨੈਟ ਦੁੱਧ ਤਿਆਰ ਆ।
ਲਓ ਵੀ ਭਰਾਵੋ 12 ਕਿਲੋ ਹਾਜ਼ਰ ਦੁੱਧ। ਬਾਕੀ ਮੂੰਹ ਮੱਥੇ ਦੀ ਬੜੀ ਸੋਹਣੀ ਆ, ਚੰਗੀ ਆ, ਪਤਲੇ ਪਿੰਡੇ ਦੀ ਆ।
ਵਜਨ ਵੱਟੇ ਵਾਲੀ ਭਾਜੀ ਪੂਰੀ ਆ, ਪਿੱਠ ਪੂੜਾ ਵੀ ਤੁਹਾਨੂੰ ਪਤਾ ਚੜਾਈ 'ਚ ਕਿੰਨਾ ਵਾ।
ਤੇ ਚੋ ਚੂਗੇ ਆਪਾਂ ਦੇਖੀ ਸੀ, ਮੈਨੂੰ ਲੱਗਦਾ ਵੀ ਐਂਡ ਹੀ ਸੀਗੀ।
ਹਾਂਜੀ, ਇੱਕ ਨੰਬਰ ਭਾਜੀ, ਇੱਕ ਨੰਬਰ।
ਤੇ ਕਿੰਨਾ ਮੁੱਲ ਰਹੂਗਾ ਨਿਸ਼ਾਨੇ ਦਾ?
ਮੁੱਲ ਭਾਜੀ ਉਹਦੇ ਨਾਲੇ 85,000 83,000 ਦੀ ਦੇਵਾਂਗੇ, ਥੋੜਾ ਬੋਲਾ ਮਾਨਤਾਨ ਮੌਕੇ ਤੇ ਹੋਰ ਕਰਾਂਗੇ।
ਹਾਂ ਨਹੀਂ, ਹੁਣ ਦੁਸਹਿਰਾ ਲੰਘ ਗਿਆ, ਹੁਣ ਦੀਵਾਲੀ ਦੀਆਂ ਦੂਲੀਆਂ ਦੇ ਆਫਰ ਉੱਪਰ ਰੱਖੀਏ ਹੈਂ।
ਚਲੋ ਕੋਈ ਨਹੀਂ, ਕਰ ਦਾਂਗੇ ਮੌਕੇ ਤੇ ਮਾਨਤਾਨ।
ਜਿੰਨਾ ਵੀ ਹੋ ਸਕਿਆ ਭੈਣ ਭਰਾ ਨੂੰ ਮੋੜਨਾ ਨੀਗਾ, ਜਿਹਦੇ ਵੀ ਦਿਲ ਨੂੰ ਲੱਗੀ ਪਸੰਦ ਲੱਗੀ।
ਹਾਂਜੀ, ਕਰ ਦਾਂਗੇ, ਕੋਈ ਨਹੀਂ। ਨਹੀਂ ਨਹੀਂ, ਮੋੜ ਦੇਣੀ ਭਾਜੀ। ਬਾਕੀ ਆਪਣੀ ਗਰੰਟੀ ਜਿੰਨਾ ਦੁੱਧ ਦੱਸਿਆ ਆਪਾਂ ਉਹ ਤੋਂ ਵੱਧ ਆਈ ਆ, ਘਟਦਾ ਨਹੀਂ ਭਾਜੀ। ਆਪਾਂ ਜਿੰਨੇ ਵੀ ਆਪਾਂ ਪਸ਼ੂ ਪਾਉਂਦੇ ਆ ਦੁੱਧ ਵੱਧ ਆਈ ਆ, ਘਟੂਗਾ ਨਹੀਂ।
ਠੀਕ ਆ ਜੀ, ਠੀਕ ਆ।
ਹਾਂਜੀ
ਬਾਕੀ ਆਰਡਰ ਕੁਆਲਿਟੀ ਦੋਸਤੋ ਸੋਹਣੀ ਆ, ਹਵਾਨਾ ਜਿੰਨਾ ਕਾ ਗਾਂਹ ਨੂੰ ਆ ਬਿਲਕੁਲ ਹੁਣ ਬਨਾਥ ਨਾ ਆਇਆ, ਚਵਾਈ ਦਾ ਸਮਾਂ ਹੋਇਆ ਪਿਆ, ਉਹਨੇ ਪਛਾਣ ਨੂੰ ਆ, ਬਿਲਕੁਲ ਭੋਂ ਨਾਲ ਟੱਚ ਕਰਦੀ ਪੂਛ ਆ। ਤੇ ਨੀਲੀ ਦੇ ਪਸ਼ੂ ਤੇ ਨੀਲੀ ਰਾਵੀ ਦੇ ਪਸ਼ੂਆਂ ਦੀ ਖਾਸੀਅਤ ਆ ਵੀ ਬਿਲਕੁਲ ਭੋਂ ਨਾਲ ਟੱਚ ਕਰਦੀ ਪੂਛ ਹੁੰਦੀ ਆ, ਠੀਕ ਆ। ਤੇ ਝੋਟੀ ਕਹਿ ਲਓ, ਮੱਝ ਕਹਿ ਲਓ, ਪਸੰਦ ਆਊਗੀ ਜ਼ਰੂਰ ਤੁਸੀਂ ਸੌਦਾ ਕਰ ਲਿਓ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਜਿਹੜਾ ਤੁਹਾਨੂੰ ਪੀਸ ਦਿਖਾਉਣਾ, ਠੀਕ ਆ।
ਹਾਂਜੀ, ਆ ਲੋਹੀ ਝੋਟੀ ਭਾਜੀ।
ਲੋਹੀ ਵੀ ਤੁਸੀਂ ਮੰਨ ਸਕਦੇ ਜੇ ਤੇ ਨੀਲੀ ਦੇ ਵਿੱਚ ਵੀ ਜਿਹੜਾ ਪੱਖ ਰੱਖਦੇ, ਠੀਕ ਆ ਜੀ।
ਤੇ ਨਿਸ਼ਾਨ ਇਹਦਾ ਕੀ ਹਿਸਾਬ ਕਿਤਾਬ ਆ, ਕਿੰਨਾ ਸੂਆ ਕੀ?
ਇਹਦੇ ਭਾਜੀ ਸੂਆ ਤੀਜਾ ਹੀ ਸੂਈ ਆ, ਇਹਦੇ ਮਗਰ ਕੱਟਾ ਵਾ।
ਹਾਂ,
ਉਦੋਂ 10 ਦਿਨਾਂ ਦੀ ਸੂਈ, ਅੱਜ ਤੁਸੀਂ 7-8 ਦਿਨ ਹੋ ਗਏ, 18-19 ਦਿਨ ਹੋ ਗਏ, ਤੁਸੀਂ 20 ਦਿਨ ਮੰਨ ਕੇ ਗੱਲ ਕਰ ਸਕਦੇ ਜੀ ਆਪਣੇ ਨਾਲ।
20 ਕੁ ਦਿਨ ਦੀ ਸੂਈ ਆ,
ਹਾਂਜੀ, 11 11.5 ਕਿਲੋ ਦੁੱਧ ਨੈਟ ਪੱਕਾ ਹੋਊਗਾ ਦੋ ਵੇਲਿਆਂ ਦਾ।
ਜਿਹੜਾ ਐਨ ਪੂਰਾ ਚਬਾਉਣਾ ਪੈਣਾ।
ਉਹ ਚਵਾਉਣਾ ਚਵਾਉਣਾ ਭਾਜੀ, ਜਿੰਨੀਆਂ ਆਪਾਂ ਗੱਲਾਂ ਕਰਦੇ ਸਾਰਾ ਕੰਮ ਆਪਾਂ ਓਕੇ ਕਰਕੇ ਫੇਰ ਹੀ ਦੇਣਾ ਵਾ। ਹਾਂਜੀ,
ਲਓ ਵੀ ਦੋਸਤੋ, 11 ਕਿਲੋ ਚਵਾਈ ਤੁਸੀਂ ਇਸ ਮੱਝ ਦੇ ਥੱਲੇ ਕਰ ਲਿਓ, ਤੀਜਾ ਸੂਆ।
ਕੱਦ ਕਾਠ ਦੇ ਵੀ ਚੰਗੀ ਭਾਜੀ,
ਤੇ ਨੀਲੀ ਦਾ ਜਿਹੜਾ ਦੋਸਤੋ ਪੱਖ ਇਹਨੂੰ ਹੈਗਾ, ਠੀਕ ਆ। ਅੱਖ ਉੱਖ ਬਿੱਲੀ ਮਣਕੀ ਆ, ਮਗਰਲੇ ਪੈਰ ਧੋਤੇ ਆ ਬਿਲਕੁਲ, ਤੁਸੀਂ ਵੇਖੋਗੇ ਗਿੱਟਿਆਂ ਤੱਕ ਬਿੱਲੀ ਮਣਕੀ ਅੱਖ, ਮੱਥਾ ਬੰਦ ਤੇ ਥਣ ਥੁਣ ਬਹੁਤ ਸੋਹਣਾ, ਚਵਾ ਪਸਮਾ ਚੰਗਾ ਨਿਸ਼ਾਨ।
ਅੱਖਾਂ ਵੀ ਬਿੱਲੀਆਂ, ਮਗਰਲੇ ਪੈਰ ਧੋਤੇ ਜੇ ਇਹਦੇ ਭਾਜੀ। ਹਾਂ, ਬਿੱਲੀ ਮਣਕੀ ਆਖਿਆ ਸੀ। ਹਾਂਜੀ, ਇੱਕ ਨੰਬਰ ਭਾਜੀ।
ਲਓ ਜੀ, ਇਹਦੇ ਮਗਰ ਵੀ ਕੱਟੀ ਕੇ ਕੱਟਾ?
ਕੱਟਾ ਕੱਟਾ ਭਾਜੀ।
ਇਹਦੇ ਮਗਰ ਵੀ ਜਿਹੜਾ ਦੋਸਤੋ ਮੇਲ ਕਾਫ ਆ, ਖੋਲ ਕੇ ਤੋੜ ਕੇ ਦਿਖਾਉਣੇ ਆ। ਸਰੀਰਕ ਜੇਕਰ ਬਣਤਰ ਦੀ ਗੱਲ ਕਰੀਏ, ਬਾਡੀ ਬਣਤਰ ਦੀ ਫੁੱਲ ਵੱਡੀ ਆ, ਵੱਡੇ ਕੱਦ ਕਾਠ ਦੇ ਵਿੱਚ। ਤੇ ਆਹ ਕਰੋ ਚੈੱਕ ਜੀ,
ਨਾ ਨਾ, ਡਰਨਾ ਜਾ।
ਠੀਕ ਹੈ ਜੀ। ਸੋ ਵੱਡੇ ਕੱਦ ਕਾਠ ਦੇ ਵਿੱਚ ਆ, ਲੈਂਥ ਵੀ ਸੋਹਣੀ ਆ, ਲੰਬਾਈ ਵੇਖੋਗੇ ਦੋਸਤੋ, ਲੰਬਾਈ ਤੇ ਉਚਾਈ ਦੀ ਸਪੈਸ਼ਲ। ਤੇ ਚਵਾ ਪਸਮਾ ਚੰਗਾ, ਚਵਾਈ ਇਹਦੀ ਬੜੀ ਪੋਲੀ ਸੀ ਨਾ।
ਹਾਂਜੀ ਹਾਂਜੀ, ਪੋਲੀ ਭਾਜੀ ਇੱਕ ਨੰਬਰ।
ਬਿਲਕੁਲ। ਸੋ ਦੋਸਤੋ
ਆਪਾਂ ਜਿੰਨੇ ਵੀ ਪਸ਼ੂ ਪਾਉਂਦੇ ਆਪਣੇ ਭਾਜੀ ਪੋਲੇ ਹੋਣਗੇ।
ਚਵਾਈ ਜਿਹੜੀ ਆ ਦੋਸਤੋ ਬਿਲਕੁਲ ਪਿਛਲੀ ਵੀਡੀਓ ਆਪਾਂ ਕਵਰ ਕੀਤੀ ਸੀ, ਉਹਦੇ ਵਿੱਚ ਖੁਦ ਇਹਨਾਂ ਦੀ ਪਸ਼ੂਆਂ ਦੀ ਅੱਖੀ ਚਵਾਈ ਦੇਖੀ ਆ ਤੇ ਕੁਝ ਕੁਝ ਧਾਰਾਂ ਮਾਰ ਕੇ ਆਪ ਵੀ ਤਸੱਲੀ ਕੀਤੀ ਸੀ ਵੀ ਚਵਾਈ ਵੱਲੋਂ ਬਿਲਕੁਲ ਓਕੇ ਰਿਪੋਰਟ ਸੀਗੀ, ਠੀਕ ਆ।
ਲੋ ਜਾ।
ਬਾਕੀ ਅੱਗੇ ਕੋਈ ਵੀਰ ਆਪਦੀ ਨਿਰਖ ਪਰਖ ਕਰੇ, ਤਸੱਲੀ ਕਰੇ, ਜਿੰਨੀ ਵੀ ਹੋ ਸਕਦੀ ਹੈ, ਠੀਕ ਆ। ਤੇ ਪਸ਼ੂ ਜਿਹੜੇ ਆ ਦੋਸਤੋ ਚੰਗੇ ਆ, ਐਨੀਮਲ ਜਿੰਨੇ ਵੀ ਆ ਚੰਗੇ ਆ, ਠੀਕ ਆ। 20 ਦਿਨਾਂ ਦੀ ਸੂਈ, ਠੀਕ ਆ। ਤੇ ਨਿਸ਼ਾਨ 11 ਕਿਲੋ ਦੁੱਧ ਹਨਾ ਨਿਸ਼ਾਨ,
ਹਾਂਜੀ, 11.5 ਕਿਲੋ ਹੋਊਗਾ, ਆਪਾਂ 11 ਕਿਲੋ ਦੀ ਗਰੰਟੀ ਦੇਵਾਂ, ਵੱਧ ਨਿਕਲੂ, ਘੱਟ ਨਹੀਂ ਭਾਜੀ ਨਿਕਲਦਾ ਦੁੱਧ।
ਤੇ ਕੀ ਮੁੱਲ ਰਹੂਗਾ ਇਹਦਾ?
ਮੁੱਲ ਇਹਦਾ ਵੀ ਵੀਰ ਜੀ 85,000 ਤੇ 82 ਦੀ ਦੇਵਾਂਗੇ ਆਪਾਂ।
ਠੀਕ ਆ ਜੀ।
ਹਾਂਜੀ,
ਲਓ ਜੀ, ਮੁੱਲ ਡਿਮਾਂਡ ਵੀਰ ਨੇ ਕਰਤੀ ਹੈ, ਠੀਕ ਆ ਜੀ, 81
ਬਾਕੀ ਕੋਈ ਨਹੀਂ, ਨਹੀਂ 82 85 ਡਿਮਾਂਡ ਆ, ਬਾਕੀ ਥੋੜਾ ਬੜਾ ਮੌਕੇ ਤੇ ਮਾਨਤਾਨ ਹੋਊਗਾ ਵੀਰ ਭਰਾ ਜਿਹੜਾ ਵੀ ਆਊਗਾ।
82 85 ਡਿਮਾਂਡ 82 ਚੋਂ, ਠੀਕ ਹੈ ਬਾਈ।
ਹਾਂਜੀ,
ਲਓ ਵੀ ਦੋਸਤੋ, ਮਾਨਤਾਨ ਹੋ ਜਾਊਗਾ। ਬੱਚੇ ਆਪਾਂ ਤੁਹਾਨੂੰ ਸਾਰੇ ਦਿਖਾ ਦਾਂਗੇ, ਠੀਕ ਆ।
ਬੱਚੇ ਆ ਉਹ ਗਾੜੀ ਆ,
ਦੋ ਮੱਝਾਂ ਦੇ ਇੱਕ ਵਾਰੀ ਬੱਚੇ ਤੁਹਾਨੂੰ ਦਿਖਾ ਦਿੰਦੇ ਆ। ਇੱਕ ਪਹਿਲੇ ਨੰਬਰ ਵਾਲੀ ਜਿਹੜੀ ਨੀਲੀ ਦੀ ਦਿਖਾਈ ਸੀ, ਉਹ ਬੱਚਾ ਕਿਹੜਾ?
ਆਹ ਭਾਜੀ ਬੱਚੇ ਆਵੇ, ਨਾੜੂ ਵੀ ਨਾਲ ਜੇ ਜੀ।
ਲਓ ਜੀ, ਲਓ ਜੀ, ਠੀਕ ਆ, ਠੀਕ ਆ।
ਆਹ ਕਟਾ ਆ,
ਇਹ ਦੂਜੇ ਨੰਬਰ ਵਾਲੀ ਦਾ 20 ਦਿਨਾਂ ਦੀ, ਜਿਹੜੀ 20 ਦਿਨਾਂ ਦੀ ਸੂਈ ਹੈ।
ਆਹ ਦੂਜੇ ਨੰਬਰ ਵਾਲੀ ਦਾ। ਹਾਂਜੀ ਹਾਂਜੀ,
ਤੇ ਆਹ 9 ਦਿਨਾਂ ਦੀ ਸੀ ਆ,
ਆਹ 10 ਦਿਨਾਂ ਦੀ।
ਇਹ 10 ਦਿਨਾਂ ਦੀ, ਨਾੜੂ ਬੱਚੇ ਦੇ ਨਾਲ ਹਜੇ ਹੈਗਾ।
ਹਾਂਜੀ, ਨਾਲ ਆ, ਆਵੇ ਅਜੇ ਵੀ ਨਾਲ ਆ, ਆਵੇ ਲੱਥ ਜਾਂਦਾ ਤਾਂ 10 ਦਿਨਾਂ ਦੀ ਸੂਈ ਆ ਤੇ ਨਹੀਂ ਤਾਂ ਕਈ ਲੱਥ ਜਾਂਦਾ ਤੀਜੇ ਚੌਥੇ ਦਿਨ।
ਹਾਂ, 10 ਦਿਨਾਂ, ਲੈ 10 ਦਿਨਾਂ ਨੂੰ ਕੀ ਆ।
ਆਪਾਂ ਬੱਚੇ ਵੱਖੋ ਵੱਖ ਕੱਢੀ ਤੇ ਹੁਣ ਵੀਡੀਓ ਕਰਕੇ ਲਾਗੋ ਲਾ ਕੀਤੇ ਆ।
ਲਓ ਵੀ, ਇਹ 10 ਦਿਨਾਂ ਦੀ ਸੂਈ ਹੈ ਦੋਸਤੋ।
ਹਾਂਜੀ,
ਤੇ ਆਹ ਬੱਚਾ ਜਿਹੜਾ ਆਪਾਂ ਦਿਖਾਉਣੀ ਅਜੇ,
ਆਹ ਦਿਖਾਉਣੀ ਇਹ ਕੱਟੀ ਆ, ਆਹ ਤੀਜੇ ਨੰਬਰ ਵਾਲੀ ਦੀ।
ਠੀਕ, ਇਹ ਕੱਟੀ ਹੈ, ਠੀਕ ਆ ਜੀ। ਤੀਜੇ ਨੰਬਰ ਵਾਲੀ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਉਣੀ ਹੈ ਦੋਸਤੋ, ਤੇ ਮਗਰ ਆਹ ਕੱਟੀ ਆ, ਠੀਕ ਆ।
ਹਾਂਜੀ,
ਤੇ ਨੀਲੀ ਦਾ ਬੱਚਾ ਜਿਹੜਾ ਨਾੜੂ ਵਾਲਾ ਆਇਆ, 10 ਦਿਨਾਂ ਦੀ ਸੂਈ ਜਿਹੜੀ,
ਵੇਖ ਲਈਏ ਕੱਟੀ ਆ ਕਾਲੀ
ਮਾਰ ਲਓ, ਟਰਾਈ ਕਰ ਲਓ, ਕੱਟੀ ਆ, ਠੀਕ ਆ ਜੀ।
ਨਹੀਂ ਕੱਟੀ ਆ। ਹਾਂਜੀ,
ਫੀਮੇਲ ਕਾਫ ਆ।
ਤੇ ਇਹਦੀ ਮਦਰ ਜਿਹੜੀ ਆਪਾਂ ਤੁਹਾਨੂੰ ਦਿਖਾਉਣੇ ਆ ਹੁਣ।
ਇਹ ਭਾਜੀ ਪਿਓਰ ਤੀਜਾ ਸੂਆ ਜੋ, ਤੇ ਇਹ ਕਿਸੇ ਨੇ ਸਾਂਭੀ ਨਹੀਂ ਆਵੇ, ਤੁਹਾਨੂੰ ਵੀ ਵਿਖਾਉਂਦੇ ਆਵੇ, ਡੰਡੇ ਡੁੰਡੇ ਵੀ ਕਿਸੇ ਨੇ ਮਾਰੇ ਇਹਦੇ ਮੱਝ ਦੇ।
ਹਾਂਜੀ। ਅੱਛਾ ਜੀ।
ਹਾਂਜੀ, ਵੇਖਣ ਨੂੰ ਉਹਦਾ ਲਿੱਸੀ ਜਾਪਦੀ, ਕਿਸੇ ਨੇ ਕਹਿਣਾ ਚੌਥੇ ਪੰਜਵੇਂ ਸੂਏ ਹੋਣੀ ਆ, ਤੇ ਤੀਜੇ ਸੂਏ ਮੱਝ, ਬਿੱਲੀ ਮਣਕੀ ਆਖਿਆ।
ਲਓ ਵੀ। ਹਾਂ, ਠੀਕ ਆ ਜੀ।
ਚੱਲ ਪਰਾਂ।
ਲਓ ਜੀ, ਤੀਜੇ ਸੂਏ ਦੋਸਤੋ ਸੂਈ ਆ ਤੇ ਦਿਨ ਇਹ ਵੀ ਨਿਸ਼ਾਨ ਕਿੰਨੇ ਦਸਾਂ?
7-8 ਦਿਨਾਂ ਦੀ ਸੂਈ ਭਾਜੀ,
ਠੀਕ ਆ ਜੀ, ਹਫਤੇ ਦੇ ਅੰਦਰ ਬਾਹਰ ਜਿਹੜਾ ਸਮਾਂ ਦੋਸਤੋ ਹੋਇਆ ਇਹਨੂੰ ਸੂਈ ਨੂੰ। ਤੇ ਅੱਖਾਂ ਉੱਖਾਂ ਬਿਲਕੁਲ ਬਿੱਲੀਆਂ ਅੱਖਾਂ ਨੇ, ਮੱਥਾ ਬੱਲ ਬੱਗੀ ਨਾਸ, ਮਗਰਲੇ ਪੈਰ ਤੋਂ ਉੱਤੇ, ਠੀਕ ਆ।
ਮਗਰਲੇ ਪੈਰ ਧੋਤੇ ਭਾਜੀ ਇਹਦੇ। ਆਹ ਵੇਖੋ ਤੁਹਾਡੇ ਸਾਹਮਣੇ ਹੀ ਆ, ਲੋਕੀ ਉਦਾਂ ਡੰਗਰ ਪੈਸੇ ਤੇ ਖਰਚ ਲੈਂਦੇ ਪਰ ਚੀਜ਼ ਸਾਂਭਦੇ ਨਹੀਂ ਆ।
ਤੇ ਬਿਲਕੁਲ ਬਿਲਕੁਲ। ਤੇ ਬਾਕੀ ਸੇਵਾ ਵੇਖੋ ਜੀ, ਜਿਹੋ ਜੀ ਸੇਵਾ ਉਹੋ ਜਿਹਾ ਪਸ਼ੂ ਬਿਲਕੁਲ ਬਣ ਜਾਂਦਾ, ਠੀਕ ਆ। ਚੰਗੀ ਸੇਵਾ ਹੋਵੇ ਤੇ ਪਸ਼ੂ ਵੀ ਜਿਹੜਾ ਦੋਸਤੋ ਚੰਗਾ ਆ।
ਥਾਣ ਭਾਂਡੇ ਦੀ ਸਾਫ ਆ ਪੂਰੀ ਭਾਜੀ, ਆਹ ਵੇਖੋ
ਹਾਂ,
ਥਾਣ ਵੀ ਕੱਲਾ ਕੱਲਾ ਲੱਗਾ ਵੇਥਾਂ ਵਿਰਲਾਂ ਦੇ। ਹੜ
ਸੋ ਥਣ ਭਾਂਡੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ। ਤੇ ਨਿਸ਼ਾਨ ਇਹ ਸੂਆ ਕਿੰਨਵਾਂ? ਤੀਜਾ।
ਸੂਆ ਤੀਜਾ ਸੂਈ ਭਾਜੀ,
ਤੀਜਾ ਦਿਨ ਇਹਨੂੰ 10 ਕੁ ਹੋ ਗਿਆ, 8 ਕੁ ਨਾ, 8-7 ਦਿਨ।
ਨਹੀਂ 8-7 ਦਿਨ ਹੋਏ ਆ।
ਕਿੰਨਾ ਕੁ ਦੁੱਧ ਹੁਣ ਚਵਾ ਦਾਂਗੇ?
ਦੁੱਧ 9 ਕਿਲੋ ਭਾਜੀ ਨੈਟ ਪੱਕਾ ਹੋਊਗਾ। ਅੱਜ ਸਵੇਰੇ ਆਪਾਂ ਲਿਆਂਦੀ ਆ ਤੇ ਜਦੋਂ ਬੈਠੀ ਤੇ ਮੈਲਾ ਡਈ ਮਾਰਨਾ, ਆਪਾਂ ਮੈਲੇ ਦੀ ਵੀ ਉਦਾਂ ਵੀਡੀਓ ਬਣਾਈ ਆ।
ਠੀਕ ਆ ਜੀ।
ਹਾਂਜੀ
ਲਿਆਓ ਨਿਸ਼ਾਨ, ਖੋਲ ਕੇ ਤੋਰ ਦਈਏ ਵੀ 8-9 ਅੱਜ ਹਾਜ਼ਰ ਆ।
ਹਾਂਜੀ, ਨਹੀਂ 9 ਕਿਲੋ ਪੱਕਾ ਨੈਟ ਦੁੱਧ ਆ, ਆਪਾਂ ਉੱਥੇ ਚੋ ਕੇ ਲਿਆ ਦੋ ਟਾਈਮ।
ਠੀਕ ਆ ਜੀ। ਲਓ ਵੀ ਦੋਸਤੋ, 9 ਕਿਲੋ ਦੁੱਧ, ਸੂਆ ਤੀਜਾ, 8 ਕੁ ਦਿਨਾਂ ਦੀ ਸੂਈ ਆ, ਮਗਰ ਕੱਟੀ ਆ, ਠੀਕ ਆ। ਫੀਮੇਲ ਕਾਫ ਆ ਇਸ ਮੱਝ ਦੇ ਥੱਲੇ ਜੋ ਬੱਚਾ। ਬਾਕੀ ਥਣ ਭਾਂਡੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ, ਇੱਕ ਸਾਰ ਲੇਵਾ, ਇੱਕ ਸਾਰ ਥਣ, ਚਾਹੋਂ ਥਣ ਦੀ ਜਿਹੜੀ ਸਪੇਸ ਆ ਉਹ ਵੀ ਤਕਰੀਬਨ 4-4 ਇੰਚ ਦੀ, 5-5 ਇੰਚ ਦੀ। ਆਹ ਕਰੋ ਚੈੱਕ ਜੀ, ਠੀਕ ਆ। ਸੋ ਪਸ਼ੂ ਜਿਹੜੇ ਆ ਦੋਸਤੋ ਅੱਜ ਮੱਝਾਂ ਝੋਟੀਆਂ ਬੇਸ਼ੱਕ ਤੁਸੀਂ ਦੇਖ ਲਈਆਂ ਨੇ, ਪੂਰੀਆਂ ਸਾਫ ਸੁਥਰੀਆਂ ਨੇ, ਬੱਚੇ ਨਾਲ ਆ, ਤਸੱਲੀ ਜਿੰਨੀ ਦੱਸੀ ਗਈ ਆ ਦੁੱਧ ਦੀ ਉਨੀ ਤੁਸੀਂ ਕਰਨੀ ਆ, ਠੀਕ ਆ। ਤੇ ਨਿਸ਼ਾਨ ਕੀ ਮੁੱਲ ਕਰੇਂਗੇ ਇਹਦਾ?
ਮੁੱਲ ਤੇ ਵੀਰ ਜੀ 65 ਕਰੀਏ ਤੇ 65 ਨੂੰ ਵੀ ਵਿਕਦੀ ਹੈ, ਕਿਉਂਕਿ ਇਹਨੇ 11-12 ਕਿਲੋ ਦੁੱਧ ਚਵਾਈ ਜਾਣਾ, ਹਜੇ ਸਾਰੇ 7-8 ਦਿਨ ਹੋਏ ਆ।
ਬਿਲਕੁਲ
ਆਪਾਂ 62,000 ਚ ਛੋਟ ਛੱਪਾ ਕਰ ਦਾਂਗੇ ਭਾਜੀ।
62,000 ਚੋਂ।
ਹਾਂਜੀ, ਦੁੱਧ ਦੀ ਗਰੰਟੀ ਹੋ ਗਈ। ਹੁਣ ਆਪਾਂ ਜਿੰਨਾ ਚੋਇਆ 9 ਕਿਲੋ ਆਪਾਂ ਲੀਟਰ ਮਾਰ ਕੇ ਦੇਵਾਂਗੇ, 2 ਟਾਈਮ ਚੋਲੇ 3 ਟਾਈਮ ਚੋਲੇ, ਤਸੱਲੀ ਕਰਕੇ ਭਾਜੀ ਆਪਣੀ ਖੜੇ।
ਬਿਲਕੁਲ ਜੀ। ਲਓ ਜੀ, 62,000 ਦੇ ਵਿੱਚੋਂ ਛੋਟ ਛਾਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ। ਸੋ ਬਾਕੀ ਮੱਝ ਚੰਗੀ ਆ ਦੋਸਤੋ, ਹਾਈਟ
ਸਾਂਭ ਵਾਲੇ ਘਰੇ ਚਲ ਗਈ ਤੇ ਭਾਜੀ ਹੋਰ ਸਾਂਭੀ ਜਾਣੀ ਹੈ ਮੱਝ।
ਬਿਲਕੁਲ, ਦੁੱਧ ਚਵਾ ਦੂਗੀ ਚੰਗਾ।
ਹਾਂਜੀ,
ਹਾਂ ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਮੱਝ ਇਹ ਵੀ ਪਸੰਦ ਆਊਗੀ।
ਸੱਚ ਉਹ ਕੀ ਨਾ ਇੱਥੇ ਆਵੇ ਕੀ ਨਾ ਵਾ ਜ਼ਖਮ ਹੀ ਇੱਥੇ ਦੇ ਮਾੜਾ ਛਿੱਲਿਆ ਗਿਆ, ਗੱਡੀ 'ਚ ਲਾਉਣ ਲੱਗਿਆ।
ਹਾਂਜੀ ਹਾਂਜੀ।
ਹਾਂਜੀ, ਓਏ ਖਲੋਇਆ ਚੱਲ ਇੱਕ ਮਿੰਟ।
ਅੱਛਾ ਜੀ, ਸਿੰਘ ਦੇ ਕੋਲ ਜ਼ਖਮ ਆ ਜੀ?
ਨਹੀਂ ਨਹੀਂ, ਸਿੰਗ ਦੇ ਨਹੀਂ, ਥੱਲੇ ਆ, ਮੂੰਹ ਲੱਗ ਗਿਆ ਆਵੇ ਮਾੜਾ ਉਹਦਾ ਸੁੱਕਾ ਵਾ ਪਰ ਛਿੱਲਿਆ ਗਿਆ ਗੱਡੀ 'ਚ ਲਾਉਣ ਲੱਗੇ।
ਹਾਂ। ਅੱਛਾ, ਮੂੰਹ ਤੇ ਜਬਾੜੇ ਤੇ ਹੈ।
ਹਾਂਜੀ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਿਉਂਕਿ ਮੈਂ ਦੱਸਦੀ ਆ, ਕਿਉਂਕਿ ਵੀਰ ਭਰਾ ਆਊਗਾ ਤੇ ਉਹਨੇ ਕਹਿਣਾ ਦੱਸਿਆ ਨਹੀਂ ਕੁਛ ਵੀ, ਜੋ ਆਪਣਾ ਹੈਗਾ ਸਾਰਾ ਕੁਝ ਆਪਾਂ ਦੱਸਤਾ ਭਾਜੀ।
ਬਿਲਕੁਲ।
ਹਾਂਜੀ,
ਮੱਝ ਚੰਗੀ ਆ ਦੋਸਤੋ, ਜ਼ਰੂਰ ਹੱਥ ਕੋਈ ਵੀਰ ਪਾ ਲੇ, ਚੰਗੀ ਮੱਝ ਆ, ਠੀਕ ਆ। ਦੁੱਧ ਚਵਾ ਦੂਗੀ ਸੋਹਣਾ, ਠੀਕ ਆ। ਤੇ ਨਿਸ਼ਾਨ ਇਸ ਤੋਂ ਬਾਅਦ ਆਪਣੇ ਕੋਲ ਦੋ ਵਹਿੜਾਂ ਨੇ ਹੈ।
ਆਹ ਵੈੜ ਆ ਭਾਜੀ। ਹਾਂਜੀ, ਇਹਦੇ ਮਗਰ ਆ ਵੱਛਾ ਜੋ 20 ਦਿਨ ਹੋ ਗਏ ਜੇ ਸੂਈ ਨੂੰ ਭਾਜੀ।
20 ਦਿਨਾਂ ਦੀ ਸੂਈ ਆ, ਸੂਆ ਕਿੰਨਵਾਂ?
ਹਾਂਜੀ, ਇਹ ਸੂਆ ਦੂਜਾ ਸੂਈ ਭਾਜੀ।
ਦੂਜਾ ਸੂਆ।
ਹਾਂਜੀ,
ਤੇ ਦੁੱਧ ਹੁਣ 20 ਦਿਨਾਂ ਦੀ ਕਿੰਨਾ ਥੱਲੇ?
ਇਹ 9.5 ਤੋਂ 10 ਹੋਊਗਾ।
ਹਾਂ, 9.5 10।
ਹਾਂਜੀ, ਹਾਂਜੀ, ਆ ਨੈਟ ਪੱਕਾ ਦੁੱਧ ਹੋਊ ਭਾਜੀ ਇਹਨਾਂ।
ਠੀਕ ਹੈ ਜੀ।
ਹਾਂਜੀ,
ਲਓ ਜੀ, 9.5 10 ਕਿਲੋ ਦੁੱਧ।
ਐ ਠੰਡੀ ਸੀਲ ਆ ਭਾਜੀ, ਸੀਲ ਸਲਾਗ ਗਿਆ, ਜਿੱਦਾਂ ਮਰਜ਼ੀ ਹੱਥ ਪੱਲਾ ਫੇਰੀ ਜਾ, ਕੋਈ ਲੱਤ ਛੱਡ ਨਹੀਂ ਮਾਰਦੀ।
ਆਹ ਕਰੋ ਚੈੱਕ ਬਈ, ਲਿਆਓ ਨਿਸ਼ਾਨ ਕੱਢ ਲਈਏ ਬਾਹਰ। ਤੇ 20 ਦਿਨਾਂ ਦੀ ਸੂਈ ਆ, ਮਗਰ ਮੇਲ ਕਾਫ, ਮਗਰ ਇਹਦੇ ਬੱਚਾ ਦੋਸਤੋ। ਬਾਕੀ 9.5 10, 9.5 10 ਜਿਹੜੀ ਬਿਲਕੁਲ ਹੁਣ ਚੱਲਦੀ ਪਈ ਆ, ਠੀਕ ਆ। ਤੇ ਕੋਈ ਵੀਰ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰਕੇ ਫੇਰ ਤੁਸੀਂ ਆਪਦਾ ਸੌਦਾ ਕਰ ਸਕਦੇ ਹੋ, ਠੀਕ ਆ। ਤੇ ਚੰਗੀ ਆ, ਹਾਈਟ ਬੇਸ਼ੱਕ ਮੀਡੀਅਮ ਆ, ਬਿਲਕੁਲ ਵਾਈਟ ਰੰਗ ਜਿਹੜਾ ਤੇ ਬਿਲਕੁਲ ਬਲੈਕ ਡਾਟ ਸਪੌਟ ਜਿਹੜੇ ਤੁਹਾਨੂੰ ਇਸ ਵੈੜ ਦੇ ਉੱਪਰ ਨਜ਼ਰ ਆਉਣਗੇ ਬਾਡੀ ਤੇ, ਠੀਕ ਆ। ਲਓ ਵੀ, ਠੀਕ ਆ। ਵੱਛੀ ਦਾ ਥਣ ਥੁਣ ਪੂਰਾ ਸੋਹਣਾ ਦੋਸਤੋ, ਮੁੱਠੀ ਥਣ ਆ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ, ਬੇਝਿਜਕ ਤੁਸੀਂ ਸੌਦਾ ਕਰ ਲਿਓ। ਮੁੱਠੀ ਥਣ, ਹੱਥੀ ਚਵਾਈ ਵਾਲਾ ਥਣ ਆ। ਇੱਕ ਹੁੰਦਾ ਵੀ ਕੱਲੀ ਕਹਿਣ ਵਾਲੀ ਗੱਲ ਨਹੀਂ ਹੈਗੀ ਦੋਸਤੋ। ਬਾਕੀ ਆ ਵੇਖੋ ਤੁਸੀਂ, ਪੂਰਾ ਹੱਥੀ ਚਵਾਈ ਵਾਲਾ ਥਣ ਆ, ਠੀਕ ਆ, ਰੁੱਗ ਰੁੱਗ। ਤੇ ਨਿਸ਼ਾਨ ਕੀ ਕਰੇਗਾ ਡਿਮਾਂਡ ਜੀ?
ਮੁੱਲ ਵੀਰ ਜੀ 30,500 ਰੁਪਈਆ ਤੇ 29,500 ਦੀ ਦੇ ਦਾਂਗੇ।
ਹਾਂ, 29,500 ਦੀ।
ਹਾਂਜੀ, ਦੁੱਧ ਦੀ ਆਪਣੀ ਗਰੰਟੀ ਹੋਊ। ਬਾਕੀ ਵੈੜ ਤੁਹਾਡੇ ਸਾਹਮਣੇ ਆ, ਨਵੀਂ ਵੈੜ ਆ ਤੇ ਮੋਟੀ ਚਵਾਈ ਆ, 9.5 10 ਕਿਲੋ ਨੈਟ ਦੁੱਧ ਪੱਕਾ ਹੋਊਗਾ।
ਹੂੰ ਹੂੰ ਠੀਕ ਹੈ ਭਰਾ, ਠੀਕ ਹੈ,
ਹਾਂਜੀ, ਬਾਕੀ ਥੋੜਾ ਬੜਾ ਮਾਨਦਾਨ ਕਰਾਂਗੇ, ਵੀਰ ਭਰਾ ਜ਼ਿਆਦਾ ਨਾ ਕਵੇ ਮੇਰੇ ਮਾਨਦਾਨ ਕਰਦੇ, ਮਾਨਦਾਨ ਜ਼ਰੂਰ ਕਰਾਂਗੇ ਆਪਾਂ ਹਰ ਇੱਕ ਪਸ਼ੂ ਚੋਂ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਜੀ, ਮਾਨਤਾਨ ਦੋਸਤੋ ਹਰ ਇੱਕ ਪਸ਼ੂ ਦੇ ਵਿੱਚੋਂ ਹੋਊਗਾ, ਵੀਰਾਂ ਦਾ ਵੀ ਜਿੰਨੀ ਕੁ ਗੁੰਜਾਇਸ਼ ਓਨਾ ਹੋਊਗਾ, ਠੀਕ ਆ। ਇੱਕ ਲਾਸਟ ਵਿੱਚ ਜਿਹੜੀ ਤੁਹਾਨੂੰ ਆਹ ਵੈੜ ਦਿਖਾਉਣੀ ਆ, ਕੱਦ ਕੁੱਦ।
ਇਹ ਵੀ ਸੀਲ ਸਲਾਗ ਭਾਜੀ ਪੂਰੀ ਆ ਤੇ ਇਹ ਵੀ 7-8 ਦਿਨਾਂ ਦੀ ਸੂਈ, ਮਗਰ ਵੱਛਾ ਜੋ ਆ ਵੇਖੋ ਵੱਛਾ ਕਿੱਡਾ ਟੌਪ ਦਾ।
ਲਓ ਜੀ,
ਜੇ ਵੱਛੀ ਹੁੰਦੀ ਤਾਂ ਹੀਰੇ ਵਰਗੀ ਹੋਣੀ ਸੀ। ਤੁਹਾਨੂੰ ਪਤਾ ਵੱਛਿਆਂ ਨੂੰ ਕੋਈ ਦੁੱਧ ਛੱਡਦਾ ਨਹੀਂ, ਆਪਾਂ ਤੇ ਦੁੱਧ ਛੱਡਣ ਦਾ ਪੂਰਾ।
ਆਹ ਵੇਖੋ ਵੱਛਾ ਮੈਂ ਨਾ ਪੂਰਾ, ਹਾਂ ਹਾਂ, ਫੁੱਲ ਵੱਡਾ ਵੱਛਾ ਹੈ ਪੂਰਾ।
ਵੱਛੇ ਦੇ ਨਾਂ ਤੇ ਬੱਚਾ ਵਿਕਣਾ ਆਪਣਾ ਵੀ, ਭਾਵੇਂ ਵੱਛਾ ਹੋਵੇ ਵੱਛੀ ਹੋਵੇ। ਹਾਂਜੀ,
ਵੱਛਾ ਵੇਖੋ ਦੋਸਤੋ, ਜਿੱਡੀ ਕ ਗਾਂ ਵੱਡੀ ਉੱਚੇ ਕੱਦ ਦੀ, ਓਡਾ ਵੱਛਾ ਵੀ ਪੂਰਾ ਜੰਮਿਆ ਪਲਿਆ। ਤੇ ਆਹ ਕਰੋ ਚੈੱਕ। ਅੱਛਾ ਨਿਸ਼ਾਨ, ਇਹ ਸੂਆ ਕਿੰਨਵਾਂ ਵੈੜ ਸੂਈ ਆ?
ਇਹ ਸੂਆ ਵੀਰ ਜੀ ਵੇਖਣ ਨੂੰ ਤਾਂ ਦੂਜਾ ਲੱਗਦੀ, ਆਪਾਂ ਪਰ ਤੀਜਾ ਕਰਕੇ ਸੂਆ ਲਈ ਆ, ਘਰ ਵਾਲੇ ਦੂਜਾ ਆਂਦੇ ਸੀ।
ਹਾਂ, ਵੀ ਤੀਜਾ ਮੰਨ ਕੇ।
ਹਾਂਜੀ, ਬਾਕੀ ਆਪੋ ਆਪਣੀ ਸਮਝ ਜੇ ਜਿਹੜਾ ਵੀਰ ਭਰਾ ਲੈ ਸਕਦਾ ਵਾ, ਆਪੋ ਆਪਣਾ ਸੂਆ ਮਰਜ਼ੀ ਲਾ ਸਕਦਾ ਵਾ। ਇਹ ਨਹੀਂ ਆਪਾਂ ਨੇ ਤੀਜਾ ਹੀ ਹੋਊਗਾ,
ਹਾਂ ਤੇ ਹਾਂ, ਲਿਆਓ ਨਿਸ਼ਾਨ।
ਚੌਥਾ ਵੀ ਮੰਨ ਸਕਦਾ। ਇਹਦੇ ਵੀਰ ਜੀ ਦੋ ਦੋ ਪੋਟੇ ਥਣ ਜੋ ਪਹਿਲੋਂ ਆਪਾਂ ਦੱਸ ਦਿੰਨੇ, ਵੀਰ ਭਰਾ ਕੋਈ ਵੀ ਸੌਦਾ ਕਰਨ ਦੋ ਤੇ ਹੈਗਾ ਮੁੱਠੀ ਥਣ ਆ ਪੂਰਾ ਲੱਗਾ।
ਹਾਂ
ਹਾਂਜੀ, ਤੇ ਵਿਰਥਾਂ ਵਰਲਿਆਂ ਪੂਰੀਆਂ ਵੇ, ਲੱਤ ਨਹੀਂ ਮਾੜੀ ਜਿੰਨੀ ਵੀ ਚੁੱਕਦੀ ਭਾਜੀ, ਜਿੱਦਾਂ ਮਰਜ਼ੀ ਹੱਥ ਫੇਰੀ ਜਾਓ।
ਹਾਂ, ਪੂਰਾ ਹੱਥੀ ਚਵਾਈ ਹੁੰਦੀ ਹੈ, ਵਧੀਆ।
ਹਾਂਜੀ, ਪੂਰੀ ਹੱਥੀ ਚਵਾਈ ਹੁੰਦੀ ਆ,
ਲਓ ਵੀ ਦੋਸਤੋ, ਥਣ ਦੀ ਸ਼ੇਪ, ਸਾਈਜ਼
ਇਹ ਨਹੀਂ ਆ ਲੱਤ ਮਾਰੀ ਜਾ, ਜਿਹੜੇ ਬੰਨੇ ਮਰਜ਼ੀ ਭਾਜੀ ਹੱਥ ਫੇਰੋ।
ਲਓ ਤੇ ਕਰੋ ਤਸੱਲੀ, ਠੀਕ ਆ। 8 ਕੁ ਦਿਨਾਂ ਦੀ ਸੂਈ ਤੇ ਮੇਲ ਕਾਫ ਆ, ਬੱਚਾ ਬਹੁਤ ਜ਼ਿਆਦਾ ਪਲਿਆ, ਮੈਂ ਤਾਂ ਬੱਚਾ ਵੇਖ ਕੇ ਹੈਰਾਨ ਆ। ਆਹ ਵੇਖੋ, ਵੀ ਵੱਡੀ ਵੈੜ ਆ, ਚੰਗਾ ਸੀਮਨ ਹੋ ਸਕਦਾ ਦੋਸਤੋ, ਕਿਉਂਕਿ ਜੇ ਵੱਛੀ ਹੁੰਦੀ ਤੇ ਹੋਰ ਵੀ ਸੋਹਣੀ ਗੱਲ ਸੀ, ਪਰ ਵੈੜ ਵੀ ਤੁਸੀਂ ਵੇਖੋ, ਕੋਈ ਸ਼ੱਕ ਨਹੀਂ, ਫੁੱਲ ਵੱਡੀ ਆ, ਵੱਡੇ ਕੱਦ ਕਾਠ ਦੀ ਆ। ਤੇ ਨਿਸ਼ਾਨ ਹੁਣ 8 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਹੈਗਾ?
12 ਕਿਲੋ ਭਾਜੀ ਨੈਟ ਦੁੱਧ ਪੱਕਾ ਵਾ।
12 ਕਿਲੋ ਦੁੱਧ ਜਿਹੜਾ ਦੋਸਤੋ ਹਾਜ਼ਰ ਆ, ਤਿਆਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ 12 ਕਿਲੋ। ਥਣ ਭਾਂਡਾ ਬਹੁਤ ਸੋਹਣਾ, ਥਣ ਭਾਂਡਾ ਵਿਖਾਲਾ ਘੱਟੋ ਘੱਟ ਐਂ ਲੱਗਦਾ ਵੀ 15-16 ਕਿਲੋ।
ਕੱਦ ਕਾਠ ਵੀ ਭਾਜੀ ਪੂਰਾ ਵਾ।
ਥਣ ਭਾਂਡਾ ਵਿਖਾਲਾ ਬਹੁਤ ਵਧੀਆ ਲੱਗਦਾ, 15-16 ਕਿਲੋ ਵਾਲਾ ਵੀ ਵਿਖਾਲਾ ਦੋਸਤੋ ਹੁੰਦਾ, ਪਰ ਜਿਹੜਾ ਹੁਣ 12-13 ਕਿਲੋ ਆ ਅੱਜ 8 ਦਿਨਾਂ ਦੀ ਸੂਈ ਦੇ ਥੱਲੇ ਮਿਲਕ। ਆਹ ਦੇਖੋ, ਲਓ ਜੀ, ਇਹ ਪਸ਼ੂ ਸੀ ਅੱਜ ਵੀਰ ਨਿਸ਼ਾਨ ਦੇ ਕੋਲੇ 5। ਤੇ ਨਿਸ਼ਾਨ ਕਿੱਥੋਂ ਕੁ ਤੱਕ ਦੇ ਦੇਣੀ ਅੱਜ ਇਹ ਬੈਡ?
ਮੁੱਲ 35,000 ਕਰਦੇ ਆ, ਬਾਕੀ ਥੋੜਾ ਬੜਾ ਮੌਕੇ ਤੇ ਮਾਨਤਾਨ ਕਰ ਦਾਂਗੇ।
ਹਾਂ, 35 ਚੋਂ।
ਹਾਂਜੀ, ਵੱਡੀ ਵੈੜ ਆ, ਤੁਹਾਨੂੰ ਪਤਾ ਰੇਟ ਵੀ ਜਾਇਜ਼ ਆ, ਦੁੱਧ 12 ਕਿਲੋ ਨੈਟ ਪੱਕਾ ਹੋਊਗਾ।
ਹਾਂਜੀ, ਲਓ ਜੀ,
ਹਾਂਜੀ, ਵਿਖਾਵਾ ਤੇ ਬੜਾ ਵਿਖਾਉਂਦੀ ਆ, ਆਪਾਂ ਜਿਹੜਾ ਦੁੱਧ ਹੈਗਾ ਆਪਾਂ ਦੁੱਧ ਹੀ ਦੱਸਣਾ, ਇਹ ਨਹੀਂ ਚੱਡਾ ਜ਼ਿਆਦਾ ਵਿਖਾਉਂਦੀ ਤੇ ਆਪਾਂ ਕਹੀ ਜਾਂ ਦੁੱਧ 17-18 ਕਿਲੋ ਦਿੰਦੀ ਆ, ਉਹ ਗੱਲ ਨਹੀਂ ਭਾਜੀ ਆਪਣੇ ਚ ਹੈਗੀ।
ਹਾਂ
12 ਕਿਲੋ ਦੁੱਧ ਤੇ 12 ਕਿਲੋ ਚਵਾ ਕੇ ਦੇਣਾ ਵਾ।
ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਜਿੰਨਾ ਦੁੱਧ ਹੈਗਾ ਓਨਾ ਦੱਸਿਆ ਜਾਊਗਾ। ਇਹ ਨਹੀਂ ਹੈਗਾ ਵੀਰਾਂ ਦਾ ਵੀ ਬਖਾਲਾ ਪਸ਼ੂ ਦਾ 15-16 ਕਿਲੋ ਵਾਲਾ ਤੇ ਆਪਾਂ ਓਨਾ ਗਿਣਾ ਦਈਏ, ਕਿਉਂਕਿ ਜੋ ਚਵਾਈ ਕਰਨੀ ਆ ਤੁਸੀਂ ਵੀ ਆਣ ਕੇ, ਉਹ ਅੱਗੋਂ ਚਵਾਉਣਾ ਵੀ ਪੈਣਾ, ਠੀਕ ਆ। ਇਸ ਕਰਕੇ ਦੁੱਧ ਚੋ ਕੇ ਜਿੰਨੀ ਤਸੱਲੀ ਕੋਈ ਵੀਰ ਕਰੋ ਓਨੀ ਚੰਗੀ ਆ। ਤਾਂ ਨਿਸ਼ਾਨ 35,000 ਦੀ ਹੋ ਗਈ ਉਹ ਲਾਸਟ ਵਾਲੀ।
ਹਾਂਜੀ, 35,000, ਬਾਕੀ ਕੋਈ ਨਹੀਂ ਥੋੜਾ ਬੋਲਾ ਮਾਨਤਾਨ ਕਰਦਾ ਜਿੰਨਾ ਵੀ ਹੋਊਗਾ।
ਠੀਕ ਹੈ ਭਰਾ, ਤੇ ਨੰਬਰ ਬੋਲ ਦਈਏ ਆਪਣੇ।
ਹਾਂਜੀ, ਨੰਬਰ 70876 74417।
ਠੀਕ ਹੈ ਜੀ,
ਹਾਂਜੀ, ਤੇ ਨਹਿਰਾਂ ਦੇ ਆਣ ਕੇ ਵੀਰ ਭਰਾ, ਰਸੂਲਪੁਰ ਨਹਿਰਾਂ ਆਪਣਾ ਪਿੰਡ ਆ, ਜਿਹੜਾ ਵੀ ਵੀਰ ਭਰਾ ਆਊਗਾ ਬਿਜਲੀ ਘਰ ਕਿਸੇ ਨੂੰ ਪੁੱਛ ਲੈ, ਬਿਜਲੀ ਘਰ ਜਾਣਾ, ਬਿਜਲੀ ਘਰ ਟੱਪਦਿਆਂ ਸਾਰ ਗਾੜੀ ਚੌਂਕ ਆਉਣਾ ਵਾ, ਚੌਂਕ ਟੱਪਦਿਆਂ ਸਾਰੀ ਆਪਣੀ ਖੱਬੇ ਹੱਥ ਬਹਿ ਗਿਆ ਭਾਜੀ, ਨਵੀਂ ਪਈ ਆ।
ਹਾਂਜੀ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਇਹ ਹੈਗੀ ਆ ਵੀਰ ਨਿਸ਼ਾਨ ਹੋਣਾ ਦੀ ਲੋਕੇਸ਼ਨ।
ਧੰਨਵਾਦ ਵੀਰ ਜੀ।
ਧੰਨਵਾਦ, ਮਿਹਰਬਾਨੀ।
ਠੀਕ ਹੈ ਜੀ।
ਸੋ ਅਲਾਦੀਨਪੁਰ ਪਿੰਡ ਵੀ ਜਿਹੜਾ ਦੋਸਤੋ ਬਿਲਕੁਲ ਨਾਲ ਹੀ ਹੈਗਾ, ਠੀਕ ਆ। ਤੇ ਦੁਗਲਵਾਲਾ ਵੀ ਥੋੜੀ ਦੂਰੀ ਤੇ ਆ, ਤੇ ਰਸੂਲਪੁਰ ਨਹਿਰਾਂ ਤੁਸੀਂ ਖਾਸ ਵਿਜ਼ਿਟ ਕਰਨੀ ਆ। ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।